ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਗੱਲ ਕਰਾਂਗੇ ਪਿੰਡ ਤਲਵਣ ਦੀ। ਤਾਂ ਦੱਸ ਦਈਏ ਕਿ ਪਿੰਡ ਤਲਵਣ ਦੇ ਸਕੂਲ ਦੇ ਵਿੱਚ ਇੱਕ ਐਨੂਅਲ ਫੰਕਸ਼ਨ ਕਰਵਾਇਆ ਗਿਆ, ਜਿਸ ਦੇ ਉੱਤੇ ਵਿਸ਼ੇਸ਼ ਤੌਰ ਤੇ ਐਮਐਲਏ ਇੰਦਰਜੀਤ ਕੌਰ ਮਾਨ ਦੇ ਵੱਲੋਂ ਸ਼ਿਰਕਤ ਕੀਤੀ ਗਈ। ਉੱਥੇ ਹੀ ਪਿੰਡ ਦੇ ਸਾਬਕਾ ਸਰਪੰਚ ਬਲਵਿੰਦਰ ਸਿੰਘ ਵੀ ਜਿਹੜੇ ਕਿ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋਏ ਤੇ ਬੱਚਿਆਂ ਦਾ ਮਾਣ ਵਧਾਇਆ ਤੇ ਇਸ ਦੇ ਨਾਲ ਹੀ ਉਹਨਾਂ ਨੇ ਬੱਚਿਆਂ ਦੀ ਗਤੀਵਿਧੀਆਂ ਦੀ ਸ਼ਲਾਘਾ ਕੀਤੀ ਹੈ।
ਸਭ ਤੋਂ ਪਹਿਲਾਂ ਸਰਦਾਰ ਬਲਦੇਵ ਸਿੰਘ ਜੀ ਜੌਹਲ ਦਾ ਮੈਂ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਇਸ ਖੂਬਸੂਰਤ ਬਿਲਡਿੰਗ ਨੂੰ ਬਣਾਉਣ ਦਾ ਆਗਾਜ਼ ਕੀਤਾ ਸੀ ਔਰ ਬਹੁਤ ਪਿਆਰੀ, ਬਹੁਤ ਸੁੰਦਰ ਬਿਲਡਿੰਗ ਜਿਹੜੀ ਹੈ, ਉਹਨੂੰ ਸਕੂਲ ਬਣਾਉਣ ਵਾਸਤੇ ਇੱਥੇ ਦੇ ਸਟਾਫ ਨੇ, ਪ੍ਰਿੰਸੀਪਲ ਸਾਹਿਬ ਨੇ ਬਹੁਤ ਮਿਹਨਤ ਕੀਤੀ ਹੋਈ ਆ। ਮੈਂ ਸਾਰਾ ਸਕੂਲ ਦੇਖ ਕੇ ਆ ਰਹੀ ਹਾਂ ਔਰ ਉਹਨਾਂ ਦੀ ਮਿਹਨਤ ਦੇ ਚਲਦਿਆਂ ਉਹਨਾਂ ਦਾ ਸੈਂਟਰ ਗਵਰਨਮੈਂਟ ਦੇ ਨਾਲ ਵੀ ਰਾਬਤਾ ਹੋਇਆ, ਜਿਹਦੇ ਤਹਿਤ ਫੰਡਸ ਮਿਲਦੇ ਨੇ। ਔਰ ਸਭ ਤੋਂ ਵੱਡੀ ਗੱਲ, ਨਗਰ ਦੇ NRIs ਨੇ ਇਸ ਸਕੂਲ ਨੂੰ ਹਲਕੇ ਦੇ ਵਿੱਚ ਵਧੀਆ ਸਕੂਲ ਬਣਾਉਣ ਵਾਸਤੇ ਬਹੁਤ ਮਿਹਨਤ ਕੀਤੀ ਆ। ਬਹੁਤ ਵਧੀਆ ਤਰੀਕੇ ਦਾ ਹਰ ਇੱਕ ਫੈਸਿਲਿਟੀ ਬੱਚਿਆਂ ਵਾਸਤੇ ਇੱਥੇ ਲੈ ਕੇ ਆਂਦੀ ਹੈ ਔਰ ਇੱਥੇ ਦੇ ਬੱਚਿਆਂ ਨੇ ਵੀ ਕੋਈ ਕਸਰ ਨਹੀਂ ਛੱਡੀ। ਬਹੁਤ ਅੱਛੇ ਅੱਛੇ ਸਟੂਡੈਂਟ ਨੇ ਜਿਹੜੇ ਮੈਟਰੀਮੋਨੀਅਲ ਸਕੂਲਾਂ ਦੇ ਵਿੱਚ ਜਾ ਕੇ ਪੜ੍ਹਦੇ ਨੇ ਜਾਂ ਆਪਣੇ ਆਪ ਵਾਸਤੇ ਦੁਨੀਆ ਦੇ ਵਿੱਚ ਕਾਮਯਾਬ ਹੋਣ ਲਈ ਉਹਨਾਂ ਨੇ ਵੀ ਓਨੀ ਹੀ ਮਿਹਨਤ ਕੀਤੀ। ਆਪ ਸਭ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਇੰਨੇ ਪਿਆਰਾ ਸਕੂਲ ਬਣਾਉਣ ਵਾਸਤੇ ਹਰ ਇੱਕ ਦਾ ਜਿਹਦਾ ਕਿਹਦਾ ਤਿਲ ਫੁੱਲ ਇਹਦੇ ਵਿੱਚ ਹਿੱਸੇਦਾਰੀ ਪਈ ਆ, ਮੈਂ ਸਭ ਦਾ ਬਹੁਤ ਧੰਨਵਾਦ ਕਰਨਾ ਚਾਹੁੰਦੀ। ਜਿਹੜਾ ਹੁਣ ਦਾ ਸਮਾਂ ਮੈਂ ਦੇਖ ਰਹੀ ਸੀ ਕਿ ਸਕੂਲ ਤਕਰੀਬਨ ਡਿਜੀਟਲ ਆ, ਬਹੁਤੇ ਸਕੂਲਾਂ ਦੇ ਵਿੱਚ ਇਹ ਸਹੂਲਤਾਂ ਨਹੀਂ ਹੈਗੀਆਂ। ਮੇਰਾ ਵੈਸੇ ਹੀ ਧਿਆਨ ਚਲੇ ਗਿਆ ਕਿ ਬਹੁਤ ਕੁਝ ਹੈਗਾ, ਹੁਣ ਇੱਥੇ ਸੋਲਰ ਹੋਣਾ ਚਾਹੀਦਾ। ਪ੍ਰਿੰਸੀਪਲ ਸਾਹਿਬ ਨੇ ਦੱਸਿਆ ਕਿ ਵੀ ਸੋਲਰ ਸਿਸਟਮ ਸਾਡੇ ਸਕੂਲ ਦੇ ਵਿੱਚ ਆਲਰੇਡੀ ਆ ਚੁੱਕਿਆ, ਕਿਉਂਕਿ ਆਮ ਆਦਮੀ ਪਾਰਟੀ ਸਰਕਾਰ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਇਹ ਸਟੈਪ ਜਿਹੜਾ 2-3 ਸਾਲ ਪਹਿਲਾਂ ਹੀ ਸਟਾਰਟ ਕਰ ਦਿੱਤਾ ਸੀ, ਪਰ ਮੈਨੂੰ ਇਹ ਇਲਮ ਨਹੀਂ ਸੀ ਕਿ ਇਸ ਸਕੂਲ ਦੇ ਵਿੱਚ ਵੀ ਸੋਲਰ ਜਿਹੜਾ ਆ ਚੁੱਕਿਆ। ਬਿਲਡਿੰਗ ਬਹੁਤ ਵਧੀਆ, ਜੇ ਕੋਈ ਕਮਰਿਆਂ ਦੀ ਕਮੀ ਸੀ ਉਹ ਵੀ ਪ੍ਰਿੰਸੀਪਲ ਸਾਹਿਬ ਨੇ ਦੱਸਿਆ ਕਿ 2 ਕਮਰਿਆਂ ਦੇ ਸਾਨੂੰ ਬਣਵਾ ਕੇ ਦਿੱਤੇ ਗਏ ਆ। ਔਰ ਸਭ ਤੋਂ ਅਹਿਮ ਜਿਹੜਾ ਮੈਂ ਜ਼ਰੂਰਤ ਮਹਿਸੂਸ ਕਰ ਰਹੀ ਹਾਂ ਔਰ ਨਗਰ ਦੀ ਡਿਮਾਂਡ ਵੀ ਹੈ ਕਿ ਸਕੂਲ +2 ਤੱਕ ਹੋਣਾ ਚਾਹੀਦਾ। ਮੈਡੀਕਲ, ਨਾਨ ਮੈਡੀਕਲ ਤੇ ਇਕਨੋਮਿਕਸ ਵਗੈਰਾ ਸਬਜੈਕਟ ਜਿਹੜੇ ਆ ਉਹ ਪਲੱਸ 1 ਪਲੱਸ 2 ਦੇ ਹੋਣੇ ਚਾਹੀਦੇ ਇੱਥੇ। ਮੈਂ ਵੀ ਇਸ ਗੱਲ ਦੀ ਮੈਨੂੰ ਕਮੀ ਮਹਿਸੂਸ ਹੋ ਰਹੀ ਹੈ ਕਿ ਜਿੰਨੇ ਵਧੀਆ ਅਰੇਂਜਮੈਂਟਸ ਨੇ, ਜਿੰਨਾ ਵਧੀਆ ਸਟਾਫ ਆ ਮਿਹਨਤੀ, ਔਰ ਜਿੰਨੇ ਬੱਚਿਆਂ ਦੇ ਸੁਪਨੇ ਉੱਚੇ ਨੇ, ਜਿੰਨਾ ਨਗਰ ਸਾਥ ਦੇ ਰਿਹਾ ਡਟ ਕੇ, ਇਹ ਸਕੂਲ ਜਿਹੜਾ ਪਲੱਸ 2 ਤੱਕ ਹੋਣਾ ਚਾਹੀਦਾ। ਮੈਂ ਪ੍ਰਿੰਸੀਪਲ ਸਾਹਿਬ ਨੂੰ ਬੇਨਤੀ ਕਰਦੀ ਹਾਂ ਕਿ ਉਹ ਆਪਣੀ ਫਾਈਲ ਤਿਆਰ ਕਰਨ, ਫਾਈਲ ਤਿਆਰ ਕਰਕੇ ਰੈਕਮੈਂਡੇਸ਼ਨ ਜਿਹੜੀ ਆ ਉਹ ਸਕੂਲ ਵੱਲੋਂ ਦੇਣ ਕਿ ਸਾਡੇ ਕੋਲ ਇੰਨੀ ਸਟਰੈਂਥ ਆ, ਔਰ ਜਿਹੜਾ ਹੁਣ ਈਅਰ ਸਾਡਾ ਆ ਚੱਲ ਰਿਹਾ ਉਹਦੇ ਵਿੱਚ ਰਜਿਸਟ੍ਰੇਸ਼ਨ ਕਰਨ ਬੱਚਿਆਂ ਦੀ ਕਿ ਇੰਨੇ ਬੱਚੇ ਜਿਹੜੇ ਮੈਡੀਕਲ ਤੇ ਨਾਨ ਮੈਡੀਕਲ ਤੇ ਇਕਨੋਮਿਕਸ ਦੇ ਵਿੱਚ ਦਾਖਲਾ ਲੈ ਰਹੇ ਆ। ਜੇ 15-15 ਬੱਚੇ ਵੀ ਤੁਸੀਂ ਦੇ ਦਿਓ ਮੈਡੀਕਲ, ਨਾਨ ਮੈਡੀਕਲ ਤੇ ਇਕਨੋਮਿਕਸ ਦੇ ਵਿੱਚ, ਤੇ ਅਸੀਂ ਇਹਨੂੰ ਕਲਾਸਿਸ ਜਿਹੜੀਆਂ ਸਟਾਰਟ ਕਰਨ ਦੇ ਵਿੱਚ ਕਾਮਯਾਬ ਹੋ ਜਾਵਾਂਗੇ। ਬਹੁਤੇ ਸਕੂਲਾਂ ਦੇ ਵਿੱਚ ਅਸੀਂ ਦੇਖਦੇ ਹਾਂ, ਮੈਂ ਬਹੁਤ ਸਾਰੇ ਸਕੂਲ ਜਿਹੜੇ ਮੈਡੀਕਲ ਤੇ ਨਾਨ ਮੈਡੀਕਲ ਫੇਲ ਹੁੰਦੇ ਦੇਖੇ ਆ, ਸਰਕਾਰ ਉਹਨਾਂ ਨੂੰ ਪੂਰਾ ਨਹੀਂ ਕਰ ਸਕੀ। ਉਹਦਾ ਕਾਰਨ ਇਹ ਰਿਹਾ ਕਿ ਐਫੀਲੀਏਸ਼ਨ ਹੋ ਜਾਂਦੀ ਰਹੀ ਆ, ਸਟੂਡੈਂਟ ਜਿਹੜੇ ਆ ਉਹ ਰਜਿਸਟਰ ਨਹੀਂ ਹੋਏ। ਤੁਸੀਂ ਰਜਿਸਟ੍ਰੇਸ਼ਨ ਵੀ ਕਰਨੀ ਆ ਔਰ ਆਪਣੀ ਫਾਈਲ ਵੀ ਤਿਆਰ ਕਰਨੀ ਆ। ਉਹਦੀ ਇੱਕ ਕਾਪੀ ਤੁਸੀਂ ਗਵਰਨਮੈਂਟ ਨੂੰ ਆਪਣੇ ਪ੍ਰੋਪਰ ਚੈਨਲ ਰਾਹੀਂ ਭੇਜ ਦਿਓ, ਇੱਕ ਕਾਪੀ ਜਿਹੜੀ ਆ ਉਹ ਮੈਨੂੰ ਦੇ ਦਿਓ। ਮੈਂ ਆਪਣੇ ਚੈਨਲ ਰਾਹੀਂ ਆਪਣਾ DO letter ਨਾਲ ਲਗਾ ਕੇ ਇਹ ਡਿਮਾਂਡ ਜਿਹੜੀ ਆ ਉਹ ਡਾਇਰੈਕਟ ਮਾਨਯੋਗ CM ਸਾਹਿਬ ਦੇ ਕੋਲ ਰੱਖਾਂਗੇ, ਔਰ ਇਹ ਫੌਰਨ ਕਬੂਲ ਵੀ ਹੋਏਗੀ, ਮੈਨੂੰ ਪਤਾ, ਕਿਉਂਕਿ ਸਟਰੈਂਥ ਬਹੁਤ ਅੱਛੀ ਹੈ ਬੱਚਿਆਂ ਦੀ। ਇਹ ਇੱਕ ਪ੍ਰੋਸੀਜਰ ਹੈ, ਇੱਕ ਪ੍ਰੋਸੈਸ ਹੈ ਜਿਹੜਾ ਸਾਨੂੰ ਪੂਰਾ ਕਰਨਾ ਪੈਂਦਾ, ਔਰ ਇਹ ਵੀ ਪ੍ਰੋਸੈਸ ਲਾਜ਼ਮੀ ਆ ਕਿ ਬੱਚਿਆਂ ਦੀ ਰਜਿਸਟ੍ਰੇਸ਼ਨ ਹੋ ਜਾਣੀ ਚਾਹੀਦੀ ਹੈ। ਇਨ ਕੇਸ ਇਸ ਸਾਲ ਆਪਾਂ ਨਹੀਂ ਕਰ ਪਾਉਂਦੇ, ਕਿਉਂਕਿ ਟਾਈਮ ਬਹੁਤ ਥੋੜ੍ਹਾ ਰਹਿ ਗਿਆ, ਅਸੀਂ ਫਰਵਰੀ ਦੇ ਵਿੱਚ ਕਦਮ ਰੱਖ ਲਿਆ ਔਰ ਰਜਿਸਟ੍ਰੇਸ਼ਨ ਜਿਹੜੀ ਇੰਨੀ ਜਲਦੀ ਹੋਣੀ ਵੀ ਕਈ ਵਾਰੀ ਔਖੀ ਹੋ ਜਾਂਦੀ ਹੈ। ਜੇ ਇਸ ਸਾਲ ਨਹੀਂ ਹੋ ਪਾਏਗਾ, ਅਸੀਂ ਅਗਲੇ ਸਾਲ ਇਹਦੀ ਪ੍ਰੋਪਰ ਤਿਆਰੀ ਕਰਾਂਗੇ ਔਰ ਅਗਲੇ ਸਾਲ ਅਸੀਂ ਇਹ ਮੈਡੀਕਲ, ਨਾਨ ਮੈਡੀਕਲ ਤੇ ਇਕਨੋਮਿਕਸ ਦੀਆਂ ਕਲਾਸਿਸ ਹਰ ਹਾਲਤ ਦੇ ਵਿੱਚ ਸਟਾਰਟ ਕਰ ਲਵਾਂਗੇ। ਮੈਂ ਤੁਹਾਨੂੰ ਭਰੋਸਾ ਦਵਾ ਕੇ ਜਾਂਦੀ ਹਾਂ ਇਸ ਗੱਲ ਦਾ। ਦੂਸਰੀਆਂ ਨਗਰ ਦੀਆਂ ਇੱਕ ਦੋ ਡਿਮਾਂਡਸ ਨੇ। ਜੇ ਤੁਹਾਡਾ ਸੋਲਿਡ ਵੇਸਟ ਮੈਨੇਜਮੈਂਟ ਅਪਰੂਵ ਹੋ ਚੁੱਕਿਆ, ਤੁਸੀਂ ਆਪਣੇ ਮਿਸਤਰੀ ਲਾ ਕੇ ਕੰਮ ਸਟਾਰਟ ਕਰ ਸਕਦੇ ਹੋ, ਉਹਨੂੰ ਸਟਾਰਟ ਕਰ ਲਓ। ਜੇ ਛੱਪੜ ਅਪਰੂਵ ਹੋ ਚੁੱਕੇ ਆ ਤੇ ਤੁਸੀਂ ਉਹਨਾਂ ਦਾ ਕੰਮ ਸਟਾਰਟ ਕਰ ਸਕਦੇ ਆ, ਤੁਹਾਨੂੰ ਕਿਸੇ ਦੇ ਕੋਲੋਂ ਪਰਮਿਸ਼ਨ ਲੈਣ ਦੀ ਜ਼ਰੂਰਤ ਨਹੀਂ। ਪੰਚਾਇਤ ਦੇ ਕੋਲ ਇੰਨਾ ਰਾਈਟ ਹੈ ਕਿ ਉਹ ਆਪਣਾ ਕੰਮ ਸਟਾਰਟ ਕਰ ਸਕੇ। ਕੰਮ ਸਟਾਰਟ ਕਰੋ।
ਸੈਕਟਰੀ ਨੂੰ ਬੁਲਾਓ, ਜੇ ਸ਼ੁਰੂ ਕਰਨ ਦਾ ਮਤਾ ਪਾਉਣ ਵਾਲਾ ਤੁਹਾਡਾ ਤੇ ਆਪਣਾ ਮਤਾ ਪਾ ਲਓ। ਅਪਰੂਵ ਹੋਣ ਤੋਂ ਬਾਅਦ ਵੀ ਕੰਮ ਨੂੰ ਸਟਾਰਟ ਕਰਨ ਦਾ ਇੱਕ ਮਤਾ ਪਾਇਆ ਜਾਂਦਾ, ਤਾਂ ਕਿ ਅਸੀਂ ਪੇਮੈਂਟਾਂ ਜਿਹੜੀਆਂ ਅੱਗੋਂ ਕਢਵਾਉਣੀਆਂ ਹੁੰਦੀਆਂ, ਉਹ ਕਢਵਾਈਆਂ ਜਾ ਸਕਣ। ਤੁਸੀਂ ਸਾਰੇ ਸੂਝਵਾਨ ਹੋ, ਸਾਬਕਾ ਸਰਪੰਚ ਸਾਹਿਬ ਬੈਠੇ ਆ, ਉਹਨਾਂ ਦੇ ਕੋਲੋਂ ਗਾਈਡੈਂਸ ਵੀ ਲੈ ਸਕਦੇ ਆ। ਮੈਨੂੰ ਜਦੋਂ ਮਰਜ਼ੀ ਕਾਲ ਕਰ ਲਓ, ਮੈਂ ਵੀ ਤੁਹਾਨੂੰ ਗਾਈਡ ਕਰ ਸਕਦੀ ਹਾਂ, ਕਿਉਂਕਿ ਮੈਂ ਤਾਂ ਸਰਪੰਚੀ ਦੀ PhD ਕਰ ਰੱਖੀ ਆ, ਬੜਾ ਲੰਬਾ ਸਮਾਂ ਕਰ ਲਈ, ਇਸ ਕਰਕੇ ਮੇਰੇ ਸਾਰੀਆਂ ਚੀਜ਼ਾਂ ਟਿਪਸ ਤੇ ਹੀ ਨੇ ਤੇ ਮੈਂ ਤੁਹਾਨੂੰ ਵੀ ਗਾਈਡ ਕਰ ਦਾਂਗੀ। ਇਸ ਕਰਕੇ ਤੁਹਾਨੂੰ ਬਹੁਤਾ ਪ੍ਰਸ਼ਾਸਨ ਵੱਲ ਨਾ ਨਜ਼ਰ ਰੱਖਿਆ ਕਰੋ ਕਿ ਉਹ ਆਉਣ ਤੇ ਫੇਰ ਕੰਮ ਕਰਨ। ਤੁਸੀਂ ਸਿਰਫ ਤੁਹਾਡੀ ਕਾਰਵਾਈ ਦੇ ਵਿੱਚ ਮਤਾ ਪਾਇਆ ਹੋਣਾ ਚਾਹੀਦਾ ਔਰ ਨੰਬਰ 2 ਤੇ ਤੁਹਾਡਾ ਕੰਮ ਜਿਹੜਾ ਵੀ ਤੁਸੀਂ ਕਰਨਾ ਚਾਹੁੰਦੇ, ਉਹਦਾ ਐਸਟੀਮੇਟ ਲੱਗ ਕੇ ਅਪਰੂਵ ਹੋਇਆ ਹੋਣਾ ਚਾਹੀਦਾ, ਬਸ। ਇਸ ਤੋਂ ਅੱਗੇ ਤੁਹਾਨੂੰ ਪ੍ਰਸ਼ਾਸਨ ਦੀ ਜ਼ਰੂਰਤ ਨਹੀਂ ਹੈ ਬਿਲਕੁਲ ਵੀ। ਤੁਸੀਂ ਆਪਣੇ ਕੰਮ ਪੰਚਾਇਤ ਨੇ ਕਰਨੇ ਹੁੰਦੇ। ਪੰਚਾਇਤ ਇੱਕ ਲੋਕਲ ਬਾਡੀ ਆ, ਪੰਚਾਇਤ ਇੱਕ ਲੋਕਲ ਗਵਰਨਮੈਂਟ ਆ। ਤੁਹਾਡੇ ਕੋਲ ਇੰਨੀਆਂ ਪਾਵਰਾਂ ਨੇ, ਜੇ ਤੁਸੀਂ ਯੂਜ਼ ਕਰਨਾ ਉਹ ਚੰਗੀ ਤਰ੍ਹਾਂ ਯੂਜ਼ ਕਰ ਲਓ ਤੇ ਪ੍ਰਸ਼ਾਸਨ ਤੁਹਾਡੇ ਅੱਗੇ ਅੱਗੇ ਨੱਚਦਾ ਫਿਰੂਗਾ। ਕਮੀ ਜਿਹੜੀ ਆ, ਉਹ lacks of information, lacks of knowledge ਦੀ ਆਉਂਦੀ ਹੈ। ਅਦਰਵਾਈਜ਼ ਜਿਵੇਂ ਕੰਮ ਅਪਰੂਵ ਹੋਏ ਪਏ, ਤੁਸੀਂ ਜਦੋਂ ਮਰਜ਼ੀ ਸਟਾਰਟ ਕਰੋ, ਸੈਕਟਰੀ ਨੂੰ ਬੁਲਾਓ, ਆ ਕੇ ਪੇਮੈਂਟ ਕਰੇ। ਸੈਕਟਰੀ ਮੀਨਸ ਕਿ ਸਰਪੰਚ ਨੂੰ ਇੱਕ ਲਿਖਣ ਵਾਸਤੇ ਬੰਦਾ ਦਿੱਤਾ ਹੋਇਆ, ਉਹਦੇ ਕੰਮ ਈਜ਼ੀ ਕਰਨ ਵਾਸਤੇ ਇੱਕ ਇਨਸਾਨ ਦਿੱਤਾ ਹੋਇਆ, ਇੱਕ ਮੁਲਾਜ਼ਮ ਸਰਕਾਰ ਨੇ ਦਿੱਤਾ, ਤਾਂ ਕਿ ਸਰਪੰਚ ਨੂੰ ਆਪ ਉਹਨਾਂ ਝਮੇਲਿਆਂ 'ਚ ਪੈਣ ਦੀ ਬਜਾਏ ਸੈਕਟਰੀ ਦਾ ਸਿਰਫ ਇੰਨਾ ਹੀ ਕੰਮ। ਸੈਕਟਰੀ ਕੋਈ ਪਾਵਰ ਨਹੀਂ ਹੈ ਤੁਹਾਡੇ ਉੱਤੇ, ਤੁਸੀਂ ਸੁਪਰੀਮ ਪਾਵਰ ਹੋ। ਸਰਪੰਚ ਤੇ ਪੰਚਾਇਤ ਪਾਵਰ ਆ, ਇੱਕ ਲੋਕਲ ਗਵਰਨਮੈਂਟ ਆ ਪਿੰਡ ਦੀ ਔਰ ਇੱਕ ਮਜ਼ਬੂਤ ਥੰਮ ਹੁੰਦਾ ਲੋਕਤੰਤਰ ਦਾ। ਪੰਚਾਇਤ ਤੋਂ ਸ਼ੁਰੂ ਹੁੰਦੇ ਆ, ਲੋਕਲ ਬਾਡੀ ਗਵਰਨਮੈਂਟਸ ਹੁੰਦੀਆਂ ਨੇ, ਪੰਚਾਇਤ ਤੋਂ ਅੱਗੇ ਸਾਡੀਆਂ ਸਮਤੀਆਂ ਹੋ ਗਈਆਂ, ਜ਼ਿਲ੍ਹਾ ਪ੍ਰੀਸ਼ਦ ਹੋ ਗਈਆਂ, ਐਮਐਲਏ ਹੋ ਗਿਆ, ਸਰਕਾਰ ਹੋ ਗਈ। ਇਹ ਮੁੱਢ ਆ ਲੋਕਤੰਤਰ ਦਾ। ਇਹਦੇ ਵਿੱਚ ਤੁਹਾਡੇ ਕੋਲ ਫੁੱਲ ਫਲੈਜ ਰਾਈਟ ਨੇ ਔਰ ਆਪਣੇ ਆਪਣੇ ਪੂਰੇ ਹੱਕਾਂ ਦਾ ਇਸਤੇਮਾਲ ਕਰਿਆ ਕਰੋ ਤਾਂ ਕਿ ਪ੍ਰਸ਼ਾਸਨ ਤੁਹਾਡੇ ਕੋਲੋਂ ਡਰੇ। ਹੁੰਦਾ ਇਸ ਤੋਂ ਉਲਟਿਆ ਕਿ ਤੁਸੀਂ ਪ੍ਰਸ਼ਾਸਨ ਤੋਂ ਡਰਦੇ ਰਹਿੰਦੇ ਹੋ, ਆ ਨਾ ਹੋ ਜਾਏ, ਇਹ ਨਾ ਹੋ ਜਾਏ। ਕੰਮ ਕਰੋ ਧੱਕੇ ਦੇ ਨਾਲ, ਰਿਸਕ ਜਿਹੜੇ ਉਹ ਜ਼ਿੰਦਗੀ 'ਚ ਲੈਣੇ ਪੈਂਦੇ ਹੁੰਦੇ ਆ। ਬਾਕੀ ਮੈਂ ਬੈਠੀ, ਮੈਂ ਆਪੇ ਸੰਭਾਲ ਲਊਂ। ਤੁਸੀਂ ਆਪਣੇ ਨਗਰ ਦੇ ਜੋ ਕੰਮ ਕਾਰ ਕਰਨ ਵਾਲੇ ਆ, ਉਹਨੂੰ ਸੰਭਾਲੋ। ਔਰ ਪਰਫਾਰਮੈਂਸ, ਬੱਚਿਆਂ ਨੂੰ ਕੁਝ ਕਹਿਣ ਦੀ ਜ਼ਰੂਰਤ ਹੁਣ ਨਹੀਂ ਪੈਣੀ, ਕਿਉਂਕਿ ਜਿਹੜੀ ਪਰਫਾਰਮੈਂਸ ਤੁਹਾਨੂੰ ਦੇ ਕੇ ਗਏ ਆ, ਉਹਦੇ ਵਿੱਚ ਪੇਰੈਂਟਸ ਬੱਚਿਆਂ ਲਈ ਕੀ ਸੋਚਦੇ ਆ, ਬੱਚੇ ਪੇਰੈਂਟਸ ਬਾਰੇ ਕੀ ਸੋਚਦੇ ਆ, ਉਹ ਸਾਰਾ ਕੁਝ ਤੁਹਾਨੂੰ ਆਪਣੇ ਐਕਟ ਦੇ ਰਾਹੀਂ ਸਮਝਾ ਗਏ ਆ ਔਰ ਅਸਲ ਦੇ ਵਿੱਚ ਕੀ ਹੋਣਾ ਚਾਹੀਦਾ, ਉਹ ਵੀ ਤੁਹਾਨੂੰ ਸਮਝਾ ਗਏ। ਔਰ ਸਮਾਂ ਬੜਾ ਤੇਜ਼ੀ ਦੇ ਨਾਲ ਲੰਘ ਗਿਆ। ਬਸ ਮੈਂ ਬੱਚਿਆਂ ਨੂੰ ਇੱਕ ਛੋਟੀ ਜਿਹੀ ਗੱਲ ਜ਼ਰੂਰ ਕਹਿਣੀ ਹੈ ਕਿ ਤੁਹਾਡਾ ਫੋਨ ਜਿਹੜਾ ਆ ਨਾ, ਉਹਦੀ ਲਿਮਿਟ ਹੋਣੀ ਚਾਹੀਦੀ।
ਫੋਨ ਤੁਹਾਡੀ ਜ਼ਿੰਦਗੀ ਦਾ ਦੁਸ਼ਮਣ ਹੋ ਨਿਬੜਿਆ ਇਸ ਵੇਲੇ, ਐਡਿਕਸ਼ਨ ਹੋ ਗਈ ਆ। ਜਿੱਦਾਂ ਨਸ਼ੇ ਵਾਲੇ ਨੂੰ ਨਸ਼ੇ ਦੀ ਤੋੜ ਲੱਗਦੀ ਹੈ ਨਾ, ਇੱਦਾਂ ਫੋਨ ਵਾਲਿਆਂ ਨੂੰ ਫੋਨ ਦੀ ਤੋੜ ਲੱਗਦੀ ਹੈ। ਫੋਨ ਲਿਮਟਿਡ, ਦੁਨੀਆ ਦੇ ਨਾਲ ਜੁੜੇ ਰਹਿਣਾ ਆ। ਤੁਸੀਂ ਸਾਰੀ ਦੁਨੀਆ ਦੀ ਨੌਲੇਜ ਤੁਹਾਨੂੰ ਹੋਣੀ ਚਾਹੀਦੀ ਹੈ, ਤੁਸੀਂ ਸਿੱਖਣਾ ਕਿ ਸਾਰੀ ਦੁਨੀਆ ਦੇ ਵਿੱਚ ਕੀ ਹੋ ਰਿਹਾ, ਪਰ ਉਹਦਾ ਇੱਕ ਲਿਮਟਿਡ ਟਾਈਮ, 1 ਘੰਟਾ ਵੱਧ ਤੋਂ ਵੱਧ। ਕੋਈ ਬੱਚਾ ਚੋਰ ਉਚੱਕਾ ਨਹੀਂ ਹੈ, ਕੋਈ ਬੱਚਾ ਕੋਈ ਨਹੀਂ, ਇਹ ਸਭ ਜਿਹੜੇ ਨੇ ਇਹ ਸਲੇਟ ਵਾਂਗੂ ਕਾਗਜ਼ ਕੋਰੇ ਬੱਚੇ ਨੇ, ਸਾਰਾ ਕੁਝ ਸਾਡੇ ਕੋਲੋਂ ਸਿੱਖਦੇ ਆ, ਸਮਾਜ ਦੇ ਵਿੱਚੋਂ ਸਿੱਖਦੇ। ਜਿੰਨਾ ਵੱਧ ਧਿਆਨ ਦਿਓਗੇ, ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਸਮਝਾ ਕੇ, ਓਨੇ ਬੱਚੇ ਸਾਡੇ ਵੱਧ ਸ਼ਾਈਨੀ ਹੋਣਗੇ। ਇਹਨਾਂ ਨੂੰ ਬੱਚਿਆਂ ਨੂੰ ਸਿਆਣੇ ਬਣਾਉਣਾ, ਫਿਲਾਸਫਰ ਬਣਾਉਣਾ, ਇੰਜੀਨੀਅਰ ਬਣਾਉਣਾ, ਡਾਕਟਰ ਬਣਾਉਣਾ, ਸਮਾਜ ਸੇਵੀ ਬਣਾਉਣਾ ਔਰ ਆਪਣਿਆਂ ਬਜ਼ੁਰਗਾਂ ਦੀ ਇੱਜ਼ਤ ਕਰਨਾ ਸਿਖਾਉਣਾ, ਔਰਤ ਦੀ ਇੱਜ਼ਤ ਕਰਨਾ ਸਿਖਾਉਣਾ, ਇਹ ਸਾਰਾ ਕੁਝ ਇਹਨਾਂ ਨੇ ਤੁਹਾਡੇ ਘਰੋਂ ਸਿੱਖਣਾ। ਜਦੋਂ ਅਸੀਂ ਆਪਣੇ ਬਜ਼ੁਰਗਾਂ ਦੀ ਇੱਜ਼ਤ ਕਰਦੇ ਹਾਂ, ਮਾੜੀ ਜਿਹੀ ਆਵਾਜ਼ ਉਹ ਦੇਣ ਤਾਂ ਅਸੀਂ ਦੌੜੇ ਜਾਂਦੇ ਹਾਂ, ਉਹਨਾਂ ਨੂੰ ਟਾਈਮ ਦੇ ਨਾਲ ਖਾਣਾ ਪੀਣਾ ਦਿੰਦੇ ਹਾਂ, ਟਾਈਮ ਦੇ ਨਾਲ ਦਵਾਈ ਦਿੰਦੇ ਹਾਂ, ਸਾਡੇ ਬੱਚੇ ਸਾਨੂੰ ਦੇਖਦੇ ਆ। ਜੇ ਅਸੀਂ ਨਹੀਂ ਚਾਹੁੰਦੇ ਕਿ ਸਾਡੇ ਬੱਚੇ ਜਦੋਂ ਅਸੀਂ ਬਜ਼ੁਰਗ ਹੋਈਏ ਤੇ ਸਾਨੂੰ ਦਰਕਿਨਾਰ ਕਰ ਦੇਣ ਜਾਂ ਸਾਡੀ ਸੇਵਾ ਨਾ ਕਰ ਦੇਣ ਜਾਂ ਸਾਡੀ ਗੱਲ ਨਾ ਸੁਣਨ, ਤੇ ਸਾਨੂੰ ਆਪਣੇ ਮਾਂ-ਬਾਪ ਨੂੰ ਉਸ ਤਰੀਕੇ ਨਾਲ ਸੰਭਾਲਣਾ ਪਏਗਾ ਜਿਸ ਤਰੀਕੇ ਦੇ ਨਾਲ ਅਸੀਂ ਚਾਹੁੰਦੇ ਕਿ ਸਾਡੇ ਬੱਚੇ ਸਾਨੂੰ ਸੰਭਾਲਣ। ਉਹ ਜੋ ਦੇਖਣਗੇ ਉਹੀ ਗ੍ਰਹਿਣ ਕਰਨਗੇ, ਜੋ ਦੇਖਣਗੇ ਉਹਨਾਂ ਦੇ ਮਾਈਂਡ ਦੇ ਵਿੱਚ ਉਹੀ ਸਾਰਾ ਕੁਝ ਪ੍ਰਿੰਟ ਹੁੰਦਾ ਹੈ। ਬਸ ਇਹ ਸਾਡੇ ਤੇ ਮਾਂ-ਬਾਪ ਤੇ ਡਿਪੈਂਡ ਕਰਦਾ ਕਿ ਅਸੀਂ ਆਪਣੇ ਬੱਚਿਆਂ ਨੂੰ ਕਿਵੇਂ ਬਣਾਉਣਾ। ਸਕੂਲ ਦਾ ਮਾਹੌਲ ਬਹੁਤ ਅੱਛਾ ਹੈ ਇੱਥੇ। ਇੱਥੋਂ ਬੱਚੇ, ਕਿਉਂਕਿ ਤਕਰੀਬਨ 7-8 ਘੰਟੇ ਬੱਚਾ ਸਕੂਲ ਦੇ ਵਿੱਚ ਰਹਿੰਦਾ, ਘਰ ਜਾ ਕੇ ਵੀ ਉਹਨੂੰ ਉਹੀ ਫੋਰਸ, ਪੜ੍ਹਾਈ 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 ਨਹੀਂ। ਹਰ ਬੱਚੇ ਕੋਲ ਆਪਣਾ ਟੈਲੈਂਟ ਹੈ, ਉਹਨੇ ਖੁਦ ਕਰ ਲੈਣਾ। ਬਹੁਤ ਜ਼ਿਆਦਾ ਬੋਝ ਬੱਚਿਆਂ ਨੂੰ ਡਿਪਰੈਸ ਕਰਦਾ, ਬਹੁਤ ਜ਼ਿਆਦਾ ਬੋਝ ਬੱਚਿਆਂ ਨੂੰ ਪੜ੍ਹਾਈ ਤੋਂ ਦੂਰ ਲੈ ਜਾਂਦਾ, ਅੱਕ ਜਾਂਦੇ ਨੇ, ਥੱਕ ਜਾਂਦੇ ਨੇ, ਉਹਨਾਂ ਦੇ ਦਿਮਾਗ 'ਚ ਕੁਝ ਨਹੀਂ ਪੈਂਦਾ। ਇਹ ਦਿਮਾਗ ਦੀ ਵੀ ਇੱਕ ਲਿਮਿਟ ਹੁੰਦੀ, ਉਹਨੇ ਕਿੰਨੀ ਕੁ ਸਪੇਸ ਹੈ ਉਹਦੇ ਕੋਲ, ਉਹਨੇ ਕਿੰਨਾ ਕੁ ਉਹਦੇ ਵਿੱਚ ਗ੍ਰਹਿਣ ਕਰਨਾ। ਜੇ ਤੁਸੀਂ ਕਹੋ ਕਿ ਵੀ ਕੋਈ ਆਈਏਐਸ ਆਫੀਸਰ ਬਣ ਗਿਆ, ਪੀਸੀਐਸ ਆਫੀਸਰ ਬਣ ਗਏ, ਉਹ ਜੀ ਦਿਨ ਰਾਤ ਪੜ੍ਹੀ ਜਾਂਦੇ ਸੀ, ਕੋਈ ਨਹੀਂ ਪੜ੍ਹਦਾ। ਦਿਮਾਗ ਦੇ ਕੋਲ ਇੱਕ ਸਮਾਂ ਹੁੰਦਾ ਕਿ ਇੰਨਾ ਕੁ ਘੰਟੇ ਲਗਾਤਾਰ ਉਹ ਆਪਣਾ ਪੜ੍ਹ ਸਕਦਾ, ਉਸ ਤੋਂ ਬਾਅਦ ਸਿਰਫ ਉਹਦਾ 8 ਘੰਟੇ ਬਹੁਤ ਜ਼ਿਆਦਾ ਹੁੰਦੇ ਆ। 8 ਘੰਟੇ ਪੜ੍ਹਨ ਵਾਸਤੇ ਬਹੁਤ ਹੁੰਦੇ ਆ। ਜੇ ਤੁਸੀਂ ਆਪਣੇ ਬੱਚਿਆਂ ਨੂੰ ਘਰ ਸਪੇਸ ਦਿਓਗੇ ਕਿ ਕੋਈ ਗੱਲ ਨਹੀਂ, ਤੂੰ ਹੁਣ ਇੰਨਾ ਕੁ ਟਾਈਮ ਤੂੰ ਖੇਡ ਕੇ ਆ, ਜਿਹੜਾ ਬੱਚਾ ਚੰਗੀ ਤਰ੍ਹਾਂ ਸਕੂਲ ਪੜ੍ਹ ਜਾਊਗਾ ਉਹਨੂੰ ਟਿਊਸ਼ਨ ਦੀ ਜ਼ਰੂਰਤ ਨਹੀਂ ਪੈਣੀ। ਉਹਨੂੰ ਖੇਲਣ ਲਈ ਸਮਾਂ ਦਿਓ, ਉਹਨੂੰ ਆਪਣਾ ਸਮਾਂ ਦਿਓ, ਉਹਨੂੰ ਕੋਈ ਹੋਰ ਹੌਬੀ ਦਿਓ, ਉਹਨੂੰ ਕੋਈ ਘੁੰਮਣ ਨੂੰ ਦਿਓ, ਉਹਨੂੰ ਕੋਈ ਖੂਹ 'ਤੇ ਲੈ ਜਾਓ, ਉਹਨੂੰ ਕੋਈ ਕਿਸੇ ਪਾਸੇ ਬਾਗਬਾਨੀ ਕਰਵਾ ਲਓ, ਉਹਦੇ ਕੋਲੋਂ ਸਬਜ਼ੀਆਂ ਗੁਡਵਾ ਲਓ, ਉਹਦੇ ਕੋਲ ਫੁੱਲ ਗੁਡਵਾ ਲਓ। ਸਿਰਫ ਤੇ ਸਿਰਫ ਪੜ੍ਹਾਈ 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 ਜਿਹੜੀ ਆ, ਉਹਦੇ ਨਾਲ ਕੋਈ ਪੜ੍ਹਾਈ ਨਹੀਂ ਆਉਣੀ।
8 ਘੰਟੇ ਸਕੂਲ ਦੇ ਵਿੱਚ ਬਿਤਾਏ ਹੋਏ ਬੱਚੇ ਦੇ ਬਹੁਤ ਹੁੰਦੇ ਨੇ। ਜੇ ਤੁਸੀਂ ਉਹਦੇ ਵਿੱਚੋਂ ਵੀ ਬੱਚੇ ਟੌਪ ਕਰ ਸਕਦੇ 8 ਘੰਟਿਆਂ ਦੇ ਵਿੱਚੋਂ। 8 ਘੰਟੇ ਬੜੇ ਹੁੰਦੇ ਨੇ ਪੜ੍ਹਨ ਵਾਸਤੇ। ਦਿਮਾਗ ਇੰਨਾ ਨਹੀਂ ਚੱਲ ਸਕਦਾ ਵੀ ਤੁਸੀਂ 8 ਘੰਟੇ ਤੋਂ ਵੱਧ ਵੀ ਉਹਨੂੰ ਪੜ੍ਹਾਓ। ਸੋ ਆਪਣੇ ਬੱਚਿਆਂ ਦੀ ਮਦਦ ਕਰੋ, ਆਪਣੇ ਬੱਚਿਆਂ ਦੇ ਦੋਸਤ ਬਣੋ, ਆਪਣੇ ਬੱਚਿਆਂ ਦਾ ਸਭ ਕੁਝ ਬਣੋ। ਪੇਰੈਂਟਸ ਵੀ ਤੁਸੀਂ ਆ, ਦੋਸਤ ਵੀ ਤੁਸੀਂ ਆ, ਸਭ ਕੁਝ ਤੁਸੀਂ ਆ। ਇਹਨਾਂ ਨੂੰ ਆਪਣੇ ਨੇੜੇ ਰੱਖੋ, ਬਹੁਤ ਨੇੜੇ ਰੱਖੋ, ਕਲੋਜ਼ ਰੱਖੋ। ਗਲਤੀ ਹੋਣ ਦੇ ਉੱਤੇ ਡਾਂਟ ਡਪਟ ਕਰਨ ਦੀ ਬਜਾਏ ਪਿਆਰ ਦੇ ਨਾਲ ਸਮਝਾਓ, ਜ਼ਿਆਦਾ ਸਮਝਣਗੇ। ਡਰ ਜਿਹੜਾ ਆ ਉਹ ਸਾਨੂੰ ਗਲਤ ਪਾਸੇ ਲੈ ਕੇ ਜਾਂਦਾ। ਜਦੋਂ ਬੱਚਾ ਡਰਦਾ, ਤੁਹਾਡੇ ਕੋਲ ਆਪਣੀ ਗੱਲ ਨਹੀਂ ਸ਼ੇਅਰ ਕਰਦਾ, ਉਹਦੇ ਨਾਲ ਫਿਰ ਬੱਚਾ ਸਹੀ ਰਸਤੇ ਤੇ ਨਹੀਂ ਚੱਲ ਪਊਗਾ। ਬੱਚੇ ਦੇ ਕੋਲ ਤੁਹਾਡਾ ਤੇ ਉਹਦਾ ਇੰਨਾ ਕੁ ਰਿਲੇਸ਼ਨ ਹੋਣਾ ਚਾਹੀਦਾ, ਇੰਨਾ ਕਲੋਜ਼ ਰਿਲੇਸ਼ਨ ਹੋਣਾ ਚਾਹੀਦਾ ਵੀ ਜਿੱਡੀ ਮਰਜ਼ੀ ਵੱਡੀ ਗਲਤੀ ਹੋ ਜਾਏ, ਕੁਛ ਵੀ ਹੋ ਜਾਏ, ਬੱਚਾ ਤੁਹਾਡੇ ਤੋਂ ਲੁਕੋਵੇ ਨਾ, ਚਾਹੇ ਧੀ ਹੋਵੇ ਚਾਹੇ ਪੁੱਤ ਹੋਵੇ। ਔਰ ਆਪਣੇ ਪੁੱਤਾਂ ਨੂੰ ਘਰ ਦੀਆਂ ਔਰਤਾਂ ਦੀਆਂ, ਆਪਣੀਆਂ ਭੈਣਾਂ ਦੀ ਇੱਜ਼ਤ ਕਰਨਾ ਸਿਖਾਓ, ਤਾਂ ਹੀ ਉਹ ਬਾਹਰ ਕਿਸੇ ਦੀ ਇੱਜ਼ਤ ਕਰ ਪਾਉਣਗੇ। ਜਿਹੜਾ ਆਪਣੀ ਭੈਣ ਨੂੰ ਪਿਆਰ ਕਰਦਾ, ਜਿਹੜਾ ਆਪਣੀ ਮਾਂ ਨੂੰ ਪਿਆਰ ਕਰਦਾ, ਜਿਹੜਾ ਆਪਣੀ ਭੈਣ ਦੀ ਇੱਜ਼ਤ ਕਰਦਾ, ਆਪਣੀ ਮਾਂ ਦੀ ਇੱਜ਼ਤ ਕਰਦਾ, ਉਹ ਸੁਸਾਇਟੀ ਦੀ ਹਰ ਔਰਤ ਦੀ ਇੱਜ਼ਤ ਕਰੇਗਾ, ਫਿਰ ਉਲਾਂਭੇ ਨਹੀਂ ਆਉਣਗੇ ਬਾਹਰ ਤੋਂ। ਇਹ ਕਲੋਜ਼ਨੈਸ ਬੱਚਿਆਂ ਦੀ ਜਿਹੜੀ ਆ ਮਾਂ ਦੇ ਨਾਲ, ਖਾਸ ਕਰਕੇ ਮੁੰਡਿਆਂ ਦੀ ਬਹੁਤ ਕਲੋਜ਼ਨੈਸ ਹੁੰਦੀ ਆ, ਪਰ ਉਹਦੇ ਵਿੱਚ ਪਿਆਰ ਦੇ ਨਾਲ ਨਾਲ ਹਰ ਚੀਜ਼ ਨੂੰ ਸਿਖਾਉਣਾ ਕਰਨਾ, ਇਹ ਇੱਥੋਂ ਹੀ ਸਾਰਾ ਕੁਝ, ਇਹੀ ਉਮਰ ਆ, ਇਹੀ ਸਕੂਲ ਨੇ ਜਿੱਥੋਂ ਬੱਚੇ ਨੇ ਪੜ੍ਹ ਕੇ ਘਰ ਜਾਣਾ, ਘਰ ਤੁਸੀਂ ਸਿਖਾਉਣਾ। ਬਸ ਇਹ ਥੋੜ੍ਹਾ ਜਿਹਾ ਲਿਮਟਿਡ ਜਿਹਾ ਟਾਈਮ ਹੁੰਦਾ ਜਿਹਦੇ ਵਿੱਚ ਸਮਝ ਲਓ ਕਿ ਜ਼ਿੰਦਗੀ ਦੇ ਸਬਕ ਤੁਸੀਂ ਆਪਣੇ ਬੱਚਿਆਂ ਨੂੰ ਦੇਣੇ ਹੁੰਦੇ ਆ। ਬਹੁਤ ਬਹੁਤ ਧੰਨਵਾਦ ਮੈਂ ਸਕੂਲ ਦਾ ਵੀ ਔਰ ਗ੍ਰਾਮ ਪੰਚਾਇਤ ਦਾ ਵੀ, ਜਿਨ੍ਹਾਂ ਨੇ ਮੈਨੂੰ ਇੱਥੇ ਬੁਲਾਇਆ, ਮੈਨੂੰ ਇਹਨਾਂ ਨੰਨੇ ਬੱਚਿਆਂ ਨੂੰ ਦੇਖਣ ਦਾ ਮੌਕਾ ਮਿਲਿਆ। ਔਰ ਬਹੁਤ ਬਹੁਤ ਧੰਨਵਾਦ ਪ੍ਰਿੰਸੀਪਲ ਸਾਹਿਬ ਦਾ, ਜਿਨ੍ਹਾਂ ਨੇ ਇਹ ਖੂਬਸੂਰਤ ਸਕੂਲ ਦਾ ਜਿਹੜਾ ਨਮੂਨਾ ਆ ਇਸ ਹਲਕੇ ਦੇ ਵਿੱਚ ਬਣਾ ਕੇ ਰੱਖਿਆ। ਪੈਸੇ ਬੜੇ ਆ ਜਾਂਦੇ ਹੁੰਦੇ ਔਰ ਬੜਾ ਕੁਝ ਹੁੰਦਾ ਸਮਾਜ ਦੇ ਵਿੱਚ, ਪਰ ਬਣਦਾ ਬਹੁਤ ਘੱਟ ਹੁੰਦਾ। ਇਹ ਬਣਾਇਆ ਗਿਆ, ਬਹੁਤ ਅੱਛੀ, ਹਰ ਇੱਕ ਚੀਜ਼ ਬਹੁਤ ਵਧੀਆ ਬਣਾਈ ਗਈ ਹੈ। ਔਰ ਮੈਂ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਇਸ ਨਗਰ ਦੇ ਔਰ ਆਸੇ-ਪਾਸੇ ਦੇ ਨਗਰਾਂ ਤੋਂ ਆਏ ਹੋਏ ਬੱਚਿਆਂ ਵਾਸਤੇ ਇਹ ਸਕੂਲ ਜ਼ਿੰਦਗੀ ਦੇ ਬਹੁਤ ਅੱਗੇ ਤੱਕ ਜਾਣ ਵਾਲੇ ਸਬਕ ਜਿਹੜੇ ਉਹਨਾਂ ਨੂੰ ਦੇਵੇ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਦੱਸ ਦਈਏ ਕਿ ਜਦੋਂ ਵੀ ਕੋਈ ਪ੍ਰੋਗਰਾਮ ਜਾਂ ਕੋਈ ਫੰਕਸ਼ਨ ਹੁੰਦਾ ਕਿਸੇ ਵੀ ਸਕੂਲ ਦੇ ਵਿੱਚ ਜਾਂ ਕੋਈ ਹੋਰ ਵੀ ਪ੍ਰੋਗਰਾਮ ਹੋਵੇ, ਤਾਂ ਵਿਧਾਇਕ ਜਿਹੜੇ ਇੰਦਰਜੀਤ ਕੌਰ ਮਾਨ ਨੇ, ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਸੱਦਾ ਜ਼ਰੂਰ ਦਿੱਤਾ ਜਾਂਦਾ, ਕਿਉਂਕਿ ਆਪਣੇ ਹਲਕੇ ਦੇ ਵਿੱਚ ਕਾਫੀ ਵਿਕਾਸ ਕਾਰਜ ਜਿਹੜੇ ਕਿ ਇੰਦਰਜੀਤ ਕੌਰ ਮਾਨ ਵੱਲੋਂ ਕੀਤੇ ਜਾ ਰਹੇ ਨੇ। Bureau report, Chankata news.